ਤੁਸੀਂ ਸਟੇਟਾਂ ਦੇ ਅਧਿਕਾਰ ਹੀ ਖੋਹ ਲਏ ਯਾਰ ਸਾਰੇ। ਪਹਿਲਾਂ ਤੁਸੀਂ ਸਾਡੇ ਤੋਂ ਐਜੂਕੇਸ਼ਨ, ਤਾਲੀਮ ਲੈ ਗਏ।
ਹੂੰ
ਤੁਸੀਂ ਦੱਸੋ ਮੈਨੂੰ, ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਹੀ ਨਹੀਂ ਸਕਦੇ ਪੰਜਾਬ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਕੌਣ ਸੀਗਾ, ਬੱਚਿਆਂ ਨੂੰ ਪਤਾ ਹੀ ਨਹੀਂਗਾ। ਅਸੀਂ ਉਹਨਾਂ ਨੂੰ ਸਕੂਲਾਂ ਵਿੱਚ ਪੜ੍ਹਾ ਹੀ ਨਹੀਂ ਸਕਦੇ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਸਾਹਿਬਜ਼ਾਦਿਆਂ ਦੀ ਸ਼ਹਾਦਤ, ਮੋਤੀ ਰਾਮ ਮਹਿਰਾ ਦਾ ਯੋਗਦਾਨ, ਦੀਵਾਨ ਟੋਡਰਮਲ ਦਾ ਯੋਗਦਾਨ, ਸ਼ੇਰ ਮੁਹੰਮਦ ਖਾਨ ਦਾ ਹਾਅ ਦਾ ਨਾਰਾ ਸਾਹਿਬਜ਼ਾਦੇ ਲਈ, ਵੀ ਕੈਨੋਟ ਟੀਚ।
ਹੂੰ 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 ਹੂੰ
ਹੌਲੀ ਹੌਲੀ ਕੀ ਹੋਇਆ ਕਿ ਵਨ ਨੇਸ਼ਨ ਵਨ ਟੈਕਸ ਦੇ ਨਾਮ ਤੇ ਸਾਡੇ ਕੋਲੋਂ ਜੀਐਸਟੀ ਬਣਾ ਕੇ ਸਾਡੇ ਵਿੱਤੀ ਅਧਿਕਾਰ ਵੀ ਲੈ ਗਏ।
ਜੀ।
ਸੋ ਮੈਂ ਤਾਂ ਇਹ ਕਹਿਣਾ ਸੀਗਾ ਕਿ ਅਸਲ ਵਿੱਚ ਕੀ ਆ ਕਿ this is basically an attack on federal structure of the country and ਸਾਰੀਆਂ ਸਟੇਟਾਂ ਨੂੰ ਇਕੱਠੇ ਹੋ ਕੇ ਇਹਦਾ ਵਿਰੋਧ ਕਰਨਾ ਚਾਹੀਦਾ।
ਹੂੰ
ਔਰ ਮੈਂ ਅੱਜ ਮੈਂ ਕਹਿ ਸਕਦਾ ਦਾਅਵੇ ਨਾਲ ਕਿ ਜਿਹੜਾ ਆਨੰਦਪੁਰ ਸਾਹਿਬ ਰੈਜ਼ੋਲੂਸ਼ਨ ਸੀ, ਉਹ ਪੰਜਾਹ ਸਾਲ ਤੋਂ ਬਾਅਦ ਅੱਜ ਵੀ ਰੈਲੇਵੈਂਟ ਹੈ।
ਹੂੰ
ਉਦੋਂ ਉਹਨੂੰ ਕਹਿਤਾ ਵੱਖਵਾਦੀ ਅੱਜ ਸਿਰਫ ਨਾਮ ਸੁਣ ਕੇ, ਲੇਕਿਨ ਅੱਜ ਵੀ ਉਹਦੇ ਵਿੱਚ ਜਿਹੜੇ ਜਿਹੜੇ ਉਹਦੇ ਤੱਤ ਨੇ, ਜੋ ਉਹਦੇ ਵਿੱਚ ਡਿਮਾਂਡ ਸੀਗੀਆਂ, ਉਹ ਅੱਜ ਵੀ ਜਿਹੜੀਆਂ ਬਹੁਤ ਇੰਪੋਰਟੈਂਟ ਨੇ।
ਜੀ। ਹੂੰ ਉਹ ਤੁਸੀਂ ਮੰਨਦੇ ਹੋ ਕਿ ਜ਼ਰੂਰੀ ਨੇ ਅੱਜ ਵੀ ਪੰਜਾਬ ਦੇ ਲਈ?
ਮੈਂ ਗੱਲ ਇਹ ਕਰਨੀ ਸੀ ਉੱਥੇ, ਮੈਂ ਆਨੰਦਪੁਰ ਦੇ ਮਤੇ ਦੀ ਗੱਲ ਬਕਾਇਦਾ ਚੱਕਣੀ ਸੀ ਵਿਧਾਨ ਸਭਾ ਦੇ ਵਿੱਚ।
ਹੂੰ